ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਫਾਰਮ ਭਰਨ ਦਾ ਜਿਹੜਾ ਸਿਲਸਿਲਾ ਹੈ, ਉਹ ਅੱਜ ਸਿਖਰਾਂ ਤੇ ਹੈ। ਲਾਸਟ ਦਿਨ ਹੈ, ਫਾਰਮ ਭਰਨ ਦੀ ਤਰੀਕ ਹੈ ਅੱਜ। ਤਾਂ ਸਬ ਡਿਵੀਜ਼ਨ ਤਲਵੰਡੀ ਸਾਬੋ ਵਿਖੇ ਬਲਾਕ ਸੰਮਤੀ ਦੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਮੈਂਬਰਾਂ ਦੇ ਫਾਰਮ ਹੈ ਜਿਹੜੇ ਉਹ ਜਮ੍ਹਾਂ ਕਰਵਾਏ ਜਾ ਰਹੇ ਨੇ। ਤਾਂ ਦੂਸਰੇ ਪਾਸੇ ਵਿਰੋਧੀ ਧਿਰ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸਾਡੇ ਫਾਰਮ ਹੈ ਜਿਹੜੀ ਮੌਕੇ ਦੀ ਸਰਕਾਰ ਵੱਲੋਂ ਉਹ ਰੱਦ ਕਰਵਾਏ ਜਾਣਗੇ, ਸਾਨੂੰ ਸ਼ੱਕ ਹੈ। ਤਾਂ ਅੱਜ ਹਲਕੇ ਦੇ MLA ਪ੍ਰੋਫੈਸਰ ਬਲਜਿੰਦਰ ਕੌਰ ਵੀ ਆਪਣੀ ਪਾਰਟੀ ਦੇ ਨਾਲ ਆਪਣੇ ਵਰਕਰਾਂ ਦੇ, ਬਲਾਕ ਸੰਮਤੀ ਦੇ ਮੈਂਬਰਾਂ ਦੇ ਫਾਰਮ ਜਮ੍ਹਾਂ ਕਰਾਉਣ ਲਈ ਤਲਵੰਡੀ ਸਾਬੋ ਪਹੁੰਚੇ ਨੇ। ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ, ਵਿਰੋਧੀ ਧਿਰ ਵੱਲੋਂ ਜੋ ਕਿਹਾ ਗਿਆ ਉਹਨਾਂ ਦਾ ਉਹ ਕੀ ਜਵਾਬ ਹੈ।
ਐਵੇਂ ਅੱਜ ਇਲੈਕਸ਼ਨ ਹੋ ਆ ਰਿਹਾ ਹੈ ਤੇ ਨਾਮਜ਼ਦਗੀਆਂ ਕਰੀਆਂ, ਕੀ ਕਹਿਣਾ ਚਾਹੁੰਦੇ ਹੋ?
ਸੋ ਅੱਜ ਤਲਵੰਡੀ ਸਾਬੋ ਹਲਕੇ ਦੇ ਜਿਹੜੇ ਬਲਾਕ ਸੰਮਤੀ ਦੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਅੱਜ ਆਪਣੇ ਕਾਗਜ਼ ਭਰੇ ਨੇ, ਨੋਮੀਨੇਸ਼ਨ ਹੋਈ ਹੈ। ਸੋ ਸਾਰੇ ਜਿਹੜੀਆਂ 25 ਦੀਆਂ 25 ਸੰਮਤੀ, ਜਿਨ੍ਹਾਂ ਦੇ ਵਿੱਚੋਂ ਕੈਂਡੀਡੇਟਸ ਇੱਕ ਤੋਂ ਇੱਕ ਮੈਰਿਟ ਬੇਸਿਸ ਤੇ ਜਿਹੜੇ ਇੱਥੇ ਪਹੁੰਚੇ ਨੇ ਤੇ ਸਾਰਿਆਂ ਨੂੰ ਪਾਰਟੀ ਵਜੋਂ ਟਿਕਟ ਦੇ ਕੇ ਨਵਾਜਿਆ ਗਿਆ, ਅੱਜ ਨੋਮੀਨੇਸ਼ਨ ਕੀਤੀ ਹੈ। ਸੋ ਮੈਂ ਸਾਰੇ ਕੈਂਡੀਡੇਟਸ ਨੂੰ ਮੁਬਾਰਕਬਾਦ ਦਿੰਦੀ ਹਾਂ ਔਰ ਵਧਾਈ ਦਿੰਦੀ ਹਾਂ।
ਹਾਂਜੀ, ਕੀ ਮੁੱਦਾ ਲੈ ਕੇ ਜਾ ਰਹੇ ਹੋ, ਪਿੰਡਾਂ 'ਚ ਜਾਓਗੇ?
ਨਹੀਂ, ਮੁੱਦਾ ਤਾਂ ਉੱਥੇ ਹੁੰਦਾ ਨਾ ਜਿੱਥੇ ਕਿਤੇ ਐਂ ਲੱਗਿਆ ਹੋਵੇ ਕਿ ਸਰਕਾਰ ਨੇ ਆਪਦਾ ਜਿਹੜਾ ਟੈਨਿਓਰ ਆ ਬਿਨਾਂ ਕਿਸੇ ਕੰਮ ਤੋਂ, ਬਿਨਾਂ ਕਿਸੇ ਕਾਜ ਤੋਂ ਕੱਢ ਦਿੱਤਾ। ਜਦੋਂ ਸਰਕਾਰ ਦਾ ਟੈਨਿਓਰ ਜਿਹੜਾ ਫੁੱਲ ਫਲੈਜਡ ਪਰਫਾਰਮੈਂਸ ਦੇ ਨਾਲ ਰਿਹਾ ਹੋਵੇ, ਜਦੋਂ ਪਤਾ ਹੋਵੇ ਕਿ ਅਸੀਂ ਉਸ ਸਰਕਾਰ ਦਾ ਹਿੱਸਾ ਰਹੇ ਹਾਂ ਜਿਹੜੀ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸੀਗੇ। ਸਭ ਤੋਂ ਪਹਿਲੀ ਗੱਲ ਤਾਂ ਇੱਕ ਗੱਲ ਜਿਹੜੀ ਆਪਣੇ ਆਪ ਦੇ ਵਿੱਚ ਆ, ਉਹ ਇਹ ਆ ਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਜਿਹੜੇ ਵਾਅਦੇ ਕਰਦੇ ਸੀ, ਉਹਨਾਂ ਨੂੰ ਕਦੇ ਕਿਸੇ ਸਰਕਾਰ ਦੀ ਇੰਨੀ ਹਿੰਮਤ ਨਹੀਂ ਪਈ ਸੀਗੀ ਕਿ ਉਹ ਸਰਕਾਰ ਬਣਦਿਆਂ ਸਾਰ ਪਹਿਲੇ ਸਾਲ ਦੇ ਵਿੱਚ ਆਪਣੇ ਵਾਅਦਿਆਂ ਦੀ ਗਿਣਤੀ ਕਰਾਉਣਾ ਸ਼ੁਰੂ ਕਰਦੀ ਜਾਂ ਉਹਨੂੰ ਪੂਰੇ ਕਰਨ ਦੀ ਗਿਣਤੀ ਸ਼ੁਰੂ ਕਰਦੀ ਹੈ। ਕਦੇ ਪੋਸੀਬਲ ਹੀ ਨਹੀਂ ਸੀ। ਅਸੀਂ ਪਿਛਲੀਆਂ ਸਰਕਾਰਾਂ ਨੂੰ ਜੇ ਫਰੋਲ ਕੇ ਦੇਖੀਏ ਤਾਂ ਹਰੇਕ ਸਰਕਾਰ ਜੇ ਕੋਈ ਕੰਮ ਕਰਦੀ ਵੀ ਸੀ ਤਾਂ ਉਦੋਂ ਕਰਦੀ ਸੀ ਜਦੋਂ ਐ ਪਤਾ ਲੱਗਦਾ ਸੀਗਾ ਕਿ 4.5 ਸਾਲ ਪੂਰੇ ਹੋ ਗਏ, 4.5 ਸਾਲ ਪੂਰੇ ਹੋ ਗਏ, ਲੈ ਹੁਣ ਜਾਂਦੇ ਜਾਂਦੇ ਇੱਕ ਅੱਧੀ ਭਰਤੀ ਕੱਢ ਜਾਈਏ। ਸੋ 56,000 ਨੌਕਰੀਆਂ ਸਰਕਾਰੀ ਕਹਿਣ ਦੀ ਗੱਲ ਹੁੰਦੀ ਹੈ। ਬਿਜਲੀ ਦੇ ਬਿੱਲ ਓਵਰਆਲ ਟੋਟਲ ਫੁੱਲ ਫਲੈਜਡ ਜਿਹੜੇ ਆ, ਮਤਲਬ ਜਿਹਦੇ ਚ ਕੋਈ ਵਿਤਕਰਾ ਨਹੀਂ, ਕੋਈ ਭੇਦਭਾਵ ਨਹੀਂ, 600, 650 ਯੂਨਿਟ, 600 ਯੂਨਿਟ ਮਾਫ ਕਰਨੀ, ਤੇ ਇਹ ਆਪਣੇ ਆਪ ਦੇ ਵਿੱਚ ਜਦੋਂ ਤੋਂ ਸਰਕਾਰ ਬਣੀ ਆ ਉਦੋਂ ਤੋਂ ਮਾਫੀ ਦੇਣੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ। ਸੋ ਹੋਰ ਬਹੁਤ ਸਾਰੇ ਵਾਅਦੇ ਨੇ ਜਿਹੜੇ ਸਰਕਾਰ ਨੇ ਜਿੱਥੇ ਅੱਜ ਅਸੀਂ ਇਹ ਗੱਲ ਕਰ ਲਈਏ, ਮੈਨੂੰ ਐ ਪਤਾ ਕਿ ਜਿਹੜੇ ਸਾਡੇ ਪਿੰਡ, ਜਿਹੜੇ ਖੇਤ ਜਿਹੜੇ ਟੇਲਾਂ ਤੇ ਪੈਂਦੇ, ਜਿੱਥੇ ਕਦੇ ਪਾਣੀ ਨਹੀਂ ਪਹੁੰਚਦਾ ਸੀਗਾ, ਤੇ ਮੈਂ ਕਿਸਾਨਾਂ ਨੂੰ ਆਪ ਹੁਣ ਕਹਿੰਦੇ ਹੋਏ ਸੁਣਿਆ ਵੀ ਕਹਿੰਦੇ ਜੀ ਨਜ਼ਾਰਾ ਆ ਗਿਆ, ਲੱਜਤ ਆ ਗਈ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਪਹਿਲੀ ਵਾਰੀ ਹੋਇਆ ਕਿ ਸਾਡੇ ਟੇਲਾਂ ਤੇ ਪਾਣੀ ਪਹੁੰਚਿਆ, ਪਹਿਲੀ ਵਾਰੀ ਹੋਇਆ ਕਿ ਸਾਨੂੰ ਲਗਾਤਾਰ ਘੰਟਿਆਂ ਬੱਧੀ ਜਿਹੜੀ ਆ ਉਹ ਲਾਈਟ ਹਾਸਲ ਹੋਈ ਹੈ, ਨਹੀਂ ਤਾਂ ਅੱਜ ਤੱਕ ਇਹ ਹੋਇਆ ਨਹੀਂ ਸੀਗਾ। ਸੋ ਮੁੱਦੇ, ਏਜੰਡੇ, ਜੇ ਮੈਂ ਕਹਾਂ ਕਿ ਉੱਥੇ ਸਰਕਾਰ ਸੋਚਦੀ ਹੁੰਦੀ ਜਿੱਥੇ ਐਂ ਪਤਾ ਹੋਵੇ ਵੀ ਅਸੀਂ ਕਿਹੜਾ 4 ਸਾਲਾਂ 'ਚ ਕੋਈ ਪਰਫਾਰਮੈਂਸ ਦਿੱਤੀ ਹੈ। ਸੋ ਆਮ ਆਦਮੀ ਪਾਰਟੀ ਨੇ
50% ਸੀਟਾਂ ਲੇਡੀਜ਼ ਨੂੰ ਦਿੱਤੀਆਂ ਜੀ ਸਾਰਿਆਂ, ਤੁਸੀਂ ਵੀ ਕਾਗਜ਼ ਭਰੇ ਹੈਗੇ, ਪਰ ਉਹ ਬੀਬੀਆਂ ਤਾਂ ਪੁੱਛਣਗੀਆਂ ਨਾ ਜੀ ਗਿਆ ਨੂੰ ਕਿ 1000 ਰੁਪਇਆ ਸਾਡਾ ਮਹੀਨੇ ਵਾਲਾ।
ਨਹੀਂ, ਉਹ ਤਾਂ ਦੇਖੋ, ਉਹ ਤਾਂ ਮੈਂ ਬਾਰ-ਬਾਰ, ਤੁਸੀਂ ਪੁੱਛ ਲਿਆ, ਵਧੀਆ ਕੀਤਾ। ਮੈਂ ਅਕਸਰ ਹੀ ਇਹ ਗੱਲ ਕਰਦੀ ਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਜਿਹੜਾ ਕਿ 1000 ਰੁਪਏ ਵਾਲਾ ਉਹ ਪੈਂਡਿੰਗ ਆ, ਐਂਡ ਵਿਦ ਸ਼ੋਰ ਸ਼ਾਟ ਹੈ, ਡੈਫੀਨੇਟਲੀ ਆ ਉਹ ਵਾਅਦਾ ਜਿਹੜਾ ਆ ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਪਤਾ, ਸਾਰੇ ਸਿਆਣੇ ਆ, ਤੁਸੀਂ ਪ੍ਰੈਸ ਮੀਡੀਆ ਨੂੰ ਡੀਲ ਕਰਦੇ ਹੋ, ਤੁਹਾਨੂੰ ਵੀ ਪਤਾ ਕਿ 1000 ਰੁਪਇਆ ਹਰ ਘਰ ਦੇ ਵਿੱਚ ਪਹੁੰਚਦਾ ਕਰਨਾ ਹਰ ਲੇਡੀ ਨੂੰ, it means lot of, ਬਹੁਤ ਸਾਰਾ ਬਜਟ ਉਹਦੇ ਲਈ ਅਵੇਲੇਬਲ ਹੋਣਾ ਚਾਹੀਦਾ। ਸੋ ਪਿੱਛੇ ਜੇ ਫਲੱਡਸ ਆ ਗਏ, ਉਹਦੇ ਲਈ ਬਹੁਤ ਸਾਰਾ ਜਿਹੜਾ ਸਰਕਾਰ ਨੇ ਸੋਚਿਆ ਹੁੰਦਾ ਕੈਬਨਿਟ ਦੇ ਵਿੱਚ ਕਿ ਆਹ ਫੰਡ ਨੂੰ ਅਸੀਂ ਇੱਧਰ ਨੂੰ ਤਬਦੀਲ ਕਰੀਏ, ਉਹ ਫਲੱਡਸ ਦੇ ਵਿੱਚ ਚਲਾ ਗਿਆ। ਪਰ ਇਹ ਕਲੀਅਰ ਆ ਕਿ ਜੇ 1000 ਰੁਪਏ ਦਾ ਵਾਅਦਾ ਸਾਡੀਆਂ ਲੇਡੀਜ਼ ਦੇ ਨਾਲ ਕੀਤਾ ਤਾਂ ਸਰਕਾਰ ਉਹਨੂੰ ਡੈਫੀਨੇਟਲੀ ਪੂਰਾ ਕਰੂ।
ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੇ ਕਾਗਜ਼ ਆ ਜਿਹੜੇ ਉਹ ਰੱਦ ਕਰਵਾਏ ਜਾਣ।
ਨਹੀਂ, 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 ਦੇਖੋ, ਤੁਸੀਂ ਵੇਖਿਆ ਹੋਣਾ ਸਰਪੰਚੀ, ਤੁਸੀਂ ਵੇਖਿਆ ਹੋਣਾ ਨਗਰ ਪੰਚਾਇਤ ਤਲਵੰਡੀ ਸਾਬੋ, ਇਹ ਉਹ ਇਲੈਕਸ਼ਨਸ ਹੋਈਆਂ ਨੇ ਜਿਹੜੀਆਂ ਕਦੇ ਕੋਈ ਸੋਚ ਵੀ ਨਹੀਂ ਸਕਦਾ ਸੀ, ਕੋਈ ਚਿੱਤ ਵੀ ਨਹੀਂ ਸਕਦਾ ਸੀਗਾ ਕਿ ਇੰਨੀ ਸ਼ਾਂਤਮਈ ਤਰੀਕੇ ਦੇ ਨਾਲ ਵੀ ਇਲੈਕਸ਼ਨਾਂ ਹੋ ਜਾਂਦੀਆਂ ਨੇ। ਸੋ ਇਹੋ ਜਿਹਾ ਸਾਡਾ ਕੋਈ ਫੰਡਾ ਨਹੀਂ ਹੈ, ਨਾ ਅਸੀਂ ਕਿਸੇ ਨੂੰ ਧਮਕਾਈਏ, ਨਾ ਡਰਾਈਏ, ਨਾ ਕਿਸੇ ਨੂੰ ਕੋਈ ਇਹੋ ਜਿਹਾ ਕਹੀਏ ਤੇਰੇ ਕਾਗਜ਼ ਰਿਜੈਕਟ ਕਰਾਉਣੇ ਆ। ਹਾਂ ਠੀਕ ਹੈ, ਕਾਗਜ਼ ਪੂਰੇ ਹੋਣੇ ਚਾਹੀਦੇ ਆ। ਸਗੋਂ ਦੀ ਇੱਥੋਂ ਤੱਕ ਵੀ ਹੋਇਆ ਸੀਗਾ ਸਰਪੰਚੀ ਦੇ ਵਿੱਚ ਤਾਂ ਕਈ ਜਿੱਥੇ ਕਿਤੇ ਮਾੜੀਆਂ ਮੋਟੀਆਂ ਲੈਕਿੰਗਸ ਲੱਗਦੀਆਂ ਸੀ ਤਾਂ ਉੱਥੇ ਰਿਕੁਐਸਟ ਕੀਤੀ ਸੀ, ਬਾਈ ਕਿਤੇ ਕਿਸੇ ਨੂੰ ਭੁਲੇਖਾ ਨਾ ਰਹਿ ਜੇ, ਕਾਗਜ਼ ਨਹੀਂ ਰਿਜੈਕਟ ਕਰਨੇ। ਸੋ ਇਦਾਂ ਦਾ ਕੋਈ ਪਾਲਿਸੀ ਨਹੀਂ।